ਸੰਗਤ ਅੱਗੇ ਬੇਨਤੀ ਕਰਦਾ, ਕੱਲ੍ਹ ਵਿਸ਼ਾਲ ਮੰਚ ਲੱਗ ਰਿਹਾ ਅਲੀ ਮਹੱਲਾ ਦੇ ਵਿੱਚ, ਔਰ ਸਾਰੇ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਸਾਰੇ ਇੱਥੇ ਭਗਵਾਨ ਵਾਲਮੀਕੀ ਜੀ ਦਾ
ਸਾਰੇ ਇੱਥੇ ਹੁੰਮ ਹੁਮਾ ਕੇ ਆਉਣ, ਕਿਉਂਕਿ ਇਹ ਸਾਡਾ ਪ੍ਰਾਚੀਨ ਇਤਿਹਾਸ ਹੈ ਔਰ ਐਸ ਕੇ ਕਲਿਆਣ ਜੀ ਦੇ ਇਸ ਅਧਿਅਕਸ਼ਤਾ ਦੇ ਵਿੱਚ ਇਹਨੂੰ ਦੁਬਾਰਾ ਦੁਹਰਾਇਆ ਜਾ ਰਿਹਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਓਮ ਵਾਲਮੀਕਿ ਜੈ ਜੈ, ਗੁਰੂ ਵਾਲਮੀਕਿ ਜੈ ਜੈ। ਯੋਗ ਵਸਿਸ਼ਠ ਬਨਾਇਆ, ਰਾਮ ਚਰਿਤ ਖੜੇ ਦਵਾਰ, ਹਾਥ ਦੇ ਕਰ ਰਾਖਨਾ ਵੇਦ। ਮਾਲਾ ਚਲਤ ਰਹੇ, ਸਵਾਸ ਸਵਾਸ ਪਰਮਾ, ਵਿਸ਼ੈ ਵਿਕਾਰੋਂ ਸੇ ਪ੍ਰਭੂ ਨਾਮ ਕੋ ਜੋ ਸੁਮਰੇ ਮਨ ਲਾਏ, ਕਰ ਪੂਰਾ ਧਿਆਨ।
ਰਖਨਾ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। आज परमात्मा भगवान वाल्मीकि महाराज जी के प्रगट उत्सव के ऊपर ਸਮੁੱਚੀ ਸਾਰੀ ਸ੍ਰਿਸ਼ਟੀ ਦੇ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਪੂਰੀ ਜੀਵਨ ਯਾਤਰਾ ਦੇ ਵਿੱਚ ਹਮੇਸ਼ਾ ਸਮਾਜ ਨੂੰ ਔਰ ਸੰਸਾਰ ਨੂੰ ਸੰਸਕਾਰ, ਸੰਸਕ੍ਰਿਤੀ ਔਰ ਸੰਸਕ੍ਰਿਤ ਪ੍ਰਦਾਨ ਕੀਤੀ। ਔਰ ਅੱਜ ਅਸੀਂ ਖੜੇ ਹਾਂ ਉਸ ਪ੍ਰਾਚੀਨ ਮੰਦਿਰ ਦੇ ਵਿੱਚ, ਅਲੀ ਮਹੱਲਾ, ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਉਹ ਪ੍ਰਾਚੀਨ ਮੰਦਿਰ, ਉਹ ਧਰਮ ਸਥਾਨ, ਉਹ ਸੱਤਿਆ ਸਥਾਨ, ਜਿੱਥੋਂ ਹਰੇਕ ਆਵਾਜ਼ ਉੱਠਿਆ ਕਰਦੀ ਸੀ, ਇਕੱਠ ਹੋਇਆ ਕਰਦਾ ਸੀ ਔਰ ਸਮੁੱਚੀ ਜਿੰਨੀ ਵੀ ਕਮਿਊਨਿਟੀ ਹੈਗੀ ਹੈ ਵਾਲਮੀਕੀ ਕਮਿਊਨਿਟੀ, ਉਹ ਸਾਰੀ ਇੱਥੇ ਹੀ ਇਕੱਤਰਿਤ ਹੋਇਆ ਕਰਦੀ ਸੀ। ਇਹ ਉਹ ਪ੍ਰਾਚੀਨ ਮੰਦਿਰ ਹੈ ਜਿੱਥੋਂ ਇਤਿਹਾਸ ਬਣੇ ਨੇ ਔਰ ਜਿੱਥੋਂ ਇਤਿਹਾਸ ਚੱਲੇ ਨੇ। ਇਹ ਉਹ ਪ੍ਰਾਚੀਨ ਮੰਦਿਰ ਹੈ। ਔਰ ਅੱਜ ਐਸ ਕੇ ਕਲਿਆਣ ਜੀ, ਜੋ ਕਿ ਮੇਰੇ ਨਾਲ ਮੌਜੂਦ ਨੇ, ਇੱਥੇ ਦੇ ਹੁਣ ਪਰਮ ਸੇਵਾਦਾਰ ਨੇ। ਔਰ ਇੱਕ ਗੱਲ ਮੈਂ ਬੜੀ ਅੱਛੀ ਦੱਸਣਾ ਚਾਹਾਂਗਾ ਕਿ 40 ਸਾਲ ਹੋ ਗਏ ਇੱਥੇ ਬ੍ਰਹਮਾਲय ਨੂੰ ਬਣੇ ਹੋਏ, ਮਗਰ ਇੱਥੇ ਬ੍ਰਹਮਾਲय ਦਾ ਕੋਈ ਜੀਰਨ ਉਧਾਰ ਨਹੀਂ ਹੋਇਆ ਸੀਗਾ।
ਅੱਜ ਅਸੀਂ ਇਸ ਬ੍ਰਹਮਾਲय ਨੂੰ ਦੇਖਦੇ ਹਾਂ ਤਾਂ ਇਸ ਬ੍ਰਹਮਾਲय ਨੂੰ ਦੇਖ ਕੇ ਆਨੰਦ ਦੀ ਵਿਵਸਥਾ ਆਂਦੀ ਹੈ। ਅੱਜ ਇਸ ਬ੍ਰਹਮਾਲय ਨੂੰ ਵਿੱਚ ਆ ਕੇ ਬੈਠਣ ਕੇ ਪਰਮਾਤਮਾ ਦੇ ਨਾਲ ਜੁੜਨ ਦਾ ਦਿਲ ਲੱਗਦਾ ਆ ਔਰ ਇਹ ਕਿਰਪਾ ਉਸ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਹੈਗੀ ਆ, ਜਿਨ੍ਹਾਂ ਨੇ ਐਸਕੇ ਕਲਿਆਣ ਜੀ ਦੇ ਉੱਤੇ ਕਿਰਪਾ ਕੀਤੀ ਔਰ 4 ਸਾਲ ਦੇ ਵਿੱਚ ਇਹਨਾਂ ਨੇ ਇਸ ਮੰਦਿਰ ਦਾ ਨਿਰਮਾਣ ਕੀਤਾ ਔਰ ਇਸ ਬ੍ਰਹਮਾਲय ਨੂੰ ਫਿਰ ਤੋਂ ਇੱਕ ਅੱਛੀ ਅਵਸਥਾ ਦੇ ਵਿੱਚ ਲੈ ਕੇ ਆਏ। ਪਰਮਾਤਮਾ ਨੇ ਤਾਂ ਇਹਨਾਂ ਦੇ ਉੱਤੇ ਕਿਰਪਾ ਕੀਤੀ ਹੈ। ਮੈਂ ਸਵਾਮੀ ਸ਼ਿਵਨਾਥ, ਭਾਰਤੀ ਵਾਲਮੀਕੀ ਸਾਧੂ ਸਮਾਜ ਦਾ ਰਾਸ਼ਟਰੀ ਅਧਿਅਕਸ਼, ਮੈਂ ਵੀ ਇਹਨਾਂ ਨੂੰ ਬਹੁਤ ਸਾਰਾ ਆਸ਼ੀਰਵਾਦ ਦਿੰਦਾ ਵਾਂ ਕਿ ਇਹ ਇਸੇ ਤਰ੍ਹਾਂ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜੇ ਰਹਿਣ ਔਰ ਇਦਾਂ ਦੇ ਸ਼ੁਭ ਕਾਰਜ ਕਰਨ, ਕਿਉਂਕਿ ਪਰਮਾਤਮਾ ਨੇ ਇਹਨਾਂ ਨੂੰ ਇੰਨਾ ਬਲ ਬਖਸ਼ਿਆ ਵਾ ਕਿ ਇਹਨਾਂ ਨੇ ਕਿਸੇ ਤੋਂ ਇੱਕ ਨਿੱਕਾ ਪੈਸਾ ਨਹੀਂ ਲਿਆ। ਪਰਮਾਤਮਾ ਦੀ ਕਿਰਪਾ ਦੇ ਨਾਲ ਇਹਨਾਂ ਨੇ ਇਸ ਮੰਦਿਰ ਦਾ ਨਿਰਮਾਣ ਕੀਤਾ ਔਰ ਜਿੱਥੇ ਕਿੱਥੇ ਆਪਣੇ ਪਰਿਵਾਰਾਂ ਨੂੰ ਇਕੱਠਾ ਕਰਕੇ ਜੋ ਵੀ ਉਹਨਾਂ ਤੋਂ ਕੁਝ ਤਿਲ ਫੁੱਲ ਮਿਲੇ, ਉਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਸਮਰਪਿਤ ਕੀਤੇ ਆ। ਔਰ ਮੇਰਾ ਮਨ ਬੜਾ ਪ੍ਰਸੰਨ ਹੋਇਆ ਕਿ ਇਸ ਬ੍ਰਹਮਾਲय ਦੇ ਉੱਤੇ ਆ ਕੇ ਪਰਮਪਿਤਾ ਪਰਮਾਤਮਾ ਨੇ ਐਸਕੇ ਕਲਿਆਣ ਦੇ ਔਰ ਉਹਨਾਂ ਦੇ ਪਰਿਵਾਰ ਦੇ ਉੱਤੇ ਕਿੰਨੀ ਕਿਰਪਾ ਕੀਤੀ ਹੈ। ਤਾਂ ਮੈਂ ਵੀ ਇਸ ਬ੍ਰਹਮਾਲय ਦੇ ਚਮਤਕਾਰ ਵੇਖੇ ਆ, ਅੱਖੀ ਦੇਖੇ ਆ ਕਿ ਜੋ ਵੀ ਔਰ ਜਿਨ੍ਹਾਂ ਨੇ ਵੀ ਇਸ ਬ੍ਰਹਮਾਲय ਦੇ ਵਿੱਚ ਨਤਮਸਤਕ ਹੋਏ ਨੇ, ਪਰਮਾਤਮਾ ਨੇ ਉਹਨਾਂ ਨੂੰ ਬਹੁਤ ਉਚਾਈਆਂ ਤੇ ਪਹੁੰਚਾਇਆ ਵਾ। ਔਰ ਮੇਰਾ ਬਹੁਤ ਬਹੁਤ ਆਸ਼ੀਰਵਾਦ ਹੈ ਕਲਿਆਣ ਜੀ ਤੁਹਾਨੂੰ ਕਿ ਤੁਸੀਂ ਜੋ ਇਹ ਕਾਰਜ ਕੀਤਾ, ਤੁਹਾਡੇ ਪਰਿਵਾਰ ਨੂੰ ਬਖਸ਼ਿਸ਼ ਹੈ ਉਸ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਔਰ ਇਦਾਂ ਹੀ ਚੜ੍ਹਦੀ ਕਲਾ 'ਚ ਤੁਸੀਂ ਹਮੇਸ਼ਾ ਰਹੋ। ਇੱਕ ਵਾਰ ਫਿਰ ਤੁਹਾਡੇ ਚੈਨਲ ਰਾਹੀਂ ਸਾਰੇ ਵਿਸ਼ਵ ਨੂੰ ਉਸ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਅੱਜ ਪ੍ਰਗਟ ਉਤਸਵ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਪਾਵਨ ਤੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ, ਜੋ ਕਿ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਵਾ। ਔਰ ਮੈਂ ਆਪਣੀ ਸਮੁੱਚੀ ਟੀਮ ਨੂੰ ਵੀ ਕੱਲ ਦੇ ਸੱਦਾ ਦਿੱਤੇ, ਜੋ ਜਿਨ੍ਹਾਂ ਜਿਨ੍ਹਾਂ ਨੇ ਵਿਸ਼ਾਲ ਮੰਚ ਲਗਾਏ ਵਾ, ਉਹਨਾਂ ਨੂੰ ਵੀ ਇਨਵੀਟੇਸ਼ਨ ਦਿੱਤਾ ਵਾ। ਔਰ ਸਾਰੀ ਸੰਗਤ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾ, ਸਾਰੇ ਹੀ ਕੱਲ ਵਿਸ਼ਾਲ ਮੰਚ ਲੱਗ ਰਿਹਾ ਵਾ, ਇੱਥੇ ਭਗਵਾਨ ਵਾਲਮੀਕੀ ਪ੍ਰਾਚੀਨ ਮੰਦਿਰ ਅਲੀ ਮਹੱਲਾ ਦੇ ਵਿੱਚ ਨਤਮਸਤਕ ਹੋਣ ਔਰ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਔਰ ਮੈਂ ਆਪਣੇ ਸ਼ਿਵਨਾਥ ਜੀ ਦਾ ਬਹੁਤ ਹੀ ਧੰਨਵਾਦੀ ਆ, ਸੰਤ ਸਮਾਜ ਦਾ, ਜਿਨ੍ਹਾਂ ਨੇ ਮੇਰੇ ਨਾਲ ਅੱਜ ਮੋਢੇ ਨਾਲ ਮੋਢਾ ਜੋੜ ਕੇ ਮੈਨੂੰ ਆਸ਼ੀਰਵਾਦ ਦਿੱਤਾ ਵਾ ਔਰ ਇੰਨੀ ਆਸ ਜਤਾਈ ਆ। ਪਰਮਾਤਮਾ ਅੱਗੇ ਅਰਦਾਸ ਕੀਤੀ ਸੀਗੀ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ, ਅੱਜ ਬਾਰਿਸ਼ ਹੈ ਨਾ, ਸਾਰੇ ਨੈਟ ਗੂਗਲ ਸਾਰਿਆਂ ਨੇ ਕਹਿ ਦਿੱਤਾ ਸੀ ਕਿ ਅੱਜ ਬਾਰਿਸ਼ 100% ਹੈ ਔਰ ਦੇਖੋ ਅੱਜ ਸਾਰੇ ਮੈਪ ਗੂਗਲ ਸਭ ਕੁਝ ਫੇਲ ਹੋ ਗਿਆ ਵਾ, ਜੋ ਕਿ ਭਗਵਾਨ ਵਾਲਮੀਕ ਜੀ ਦੀ ਸ਼ਕਤੀ ਦੇ ਨਾਲ ਹੀ ਇਹ ਬਰਸਾਤ ਦਾ ਮੌਸਮ ਚੇਂਜ ਹੋ ਗਿਆ ਔਰ ਵਧੀਆ ਸ਼ੋਭਾ ਯਾਤਰਾ ਨਿਕਲੀ। ਕਿਸੇ ਤੇ ਵੀ ਇੱਕ ਪਾਣੀ ਦਾ ਬੂੰਦ ਨਹੀਂ ਪਈ ਆ, ਕਿ ਸਾਰੇ ਬਿਲਕੁਲ ਪਿਆਰ ਨਾਲ ਸੁਰੱਖਿਅਤ ਸਾਰੀ ਪਰਿਕਰਮਾ ਕੀਤੀ ਆ। ਤੇ ਮੈਂ ਆਈ ਹੋਈ ਸੰਗਤ ਦਾ ਵੀ ਧੰਨਵਾਦ ਕਰਦਾ ਜਿਹੜੇ ਇੱਥੇ ਨਤਮਸਤਕ ਹੋਣ ਆਏ ਵਾ। ਔਰ ਕੱਲ ਵੀ ਮੈਂ ਬੇਨਤੀ ਕਰਦਾ ਵਾ ਸਾਰੀ ਸੰਗਤ ਅੱਗੇ, ਕੱਲ ਵੀ ਤੁਸੀਂ ਹੁੰਮ ਹੁਮਾ ਕੇ ਇਸੇ ਤਰ੍ਹਾਂ ਹੀ ਇਹ ਵਿਸ਼ਾਲ ਮੰਚ ਲੱਗ ਰਿਹਾ ਤੇ ਆਪਣਾ ਅਲੀ ਮਹੱਲਾ ਪ੍ਰਾਚੀਨ ਅਲੀ ਮਹੱਲੇ ਦੇ ਵਿੱਚ ਮੰਦਿਰ ਦੇ ਵਿੱਚ ਨਤਮਸਤਕ ਹੋਣ ਔਰ ਭਗਵਾਨ ਵਾਲਮੀਕ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।